ਮਸ਼ਹੂਰ ਪੰਜਾਬੀ ਗਾਇਕ R Nait ਨੇ 8 ਲੋੜਵੰਦ ਧੀਆਂ ਦੇ ਕਰਾਏ ਵਿਆਹ, ਤੁਸੀਂ ਵੀ ਦੇਖੋ ਕਿਵੇਂ ਲੋਕ ਦੇ ਰਹੇ ਨੇ ਦਿਲੋਂ ਦੁਆਵਾਂ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਕੀ ਕਹਿਣਾ ਚਾਹੋਗੇ ਇਸ ਪੰਜਾਬੀ ਗਾਇਕ ਦੇ ਬਾਰੇ, ਜਿਸ ਨੇ 8 ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਹੀ ਨਹੀਂ ਬਲਕਿ ਉਹਨਾਂ ਨੂੰ ਪੂਰਾ ਦਾਜ ਦਾ ਸਮਾਨ ਵੀ ਦਿੱਤਾ ਤੇ ਹਰ ਇੱਕ ਦਾ ਦਿਲ ਜਿੱਤ ਲਿਆ? ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਤੁਸੀਂ ਦੇਖ ਰਹੇ ਹੋ ਜਿੱਥੇ ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਕਰਾ ਕੇ ਉਹਨਾਂ ਨੂੰ ਦਾਜ ਦਾ ਸਮਾਨ ਵੀ ਦਿੱਤਾ ਗਿਆ। ਮਸ਼ਹੂਰ ਪੰਜਾਬੀ ਗਾਇਕ R Nait ਨੇ 8 ਲੋੜਵੰਦ ਧੀਆਂ ਦੇ ਕਰਾਏ ਵਿਆਹ, ਤੁਸੀਂ ਵੀ ਦੇਖੋ ਕਿਵੇਂ ਲੋਕ ਦੇ ਰਹੇ ਨੇ ਦਿਲੋਂ ਦੁਆਵਾਂ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਕੀ ਕਹਿਣਾ ਚਾਹੋਗੇ ਇਸ ਪੰਜਾਬੀ ਗਾਇਕ ਦੇ ਬਾਰੇ, ਜਿਸ ਨੇ 8 ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਹੀ ਨਹੀਂ ਬਲਕਿ ਉਹਨਾਂ ਨੂੰ ਪੂਰਾ ਦਾਜ ਦਾ ਸਮਾਨ ਵੀ ਦਿੱਤਾ ਤੇ ਹਰ ਇੱਕ ਦਾ ਦਿਲ ਜਿੱਤ ਲਿਆ? ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਤੁਸੀਂ ਦੇਖ ਰਹੇ ਹੋ ਜਿੱਥੇ ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਕਰਾ ਕੇ ਉਹਨਾਂ ਨੂੰ ਦਾਜ ਦਾ ਸਮਾਨ ਵੀ ਦਿੱਤਾ ਗਿਆ। ਮਸ਼ਹੂਰ ਪੰਜਾਬੀ ਗਾਇਕ R Nait ਨੇ 8 ਲੋੜਵੰਦ ਧੀਆਂ ਦੇ ਕਰਾਏ ਵਿਆਹ, ਤੁਸੀਂ ਵੀ ਦੇਖੋ ਕਿਵੇਂ ਲੋਕ ਦੇ ਰਹੇ ਨੇ ਦਿਲੋਂ ਦੁਆਵਾਂ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਕੀ ਕਹਿਣਾ ਚਾਹੋਗੇ ਇਸ ਪੰਜਾਬੀ ਗਾਇਕ ਦੇ ਬਾਰੇ, ਜਿਸ ਨੇ 8 ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਹੀ ਨਹੀਂ ਬਲਕਿ ਉਹਨਾਂ ਨੂੰ ਪੂਰਾ ਦਾਜ ਦਾ ਸਮਾਨ ਵੀ ਦਿੱਤਾ ਤੇ ਹਰ ਇੱਕ ਦਾ ਦਿਲ ਜਿੱਤ ਲਿਆ? ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਤੁਸੀਂ ਦੇਖ ਰਹੇ ਹੋ ਜਿੱਥੇ ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਕਰਾ ਕੇ ਉਹਨਾਂ ਨੂੰ ਦਾਜ ਦਾ ਸਮਾਨ ਵੀ ਦਿੱਤਾ ਗਿਆ। ਮਸ਼ਹੂਰ ਪੰਜਾਬੀ ਗਾਇਕ R Nait ਨੇ 8 ਲੋੜਵੰਦ ਧੀਆਂ ਦੇ ਕਰਾਏ ਵਿਆਹ, ਤੁਸੀਂ ਵੀ ਦੇਖੋ ਕਿਵੇਂ ਲੋਕ ਦੇ ਰਹੇ ਨੇ ਦਿਲੋਂ ਦੁਆਵਾਂ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਕੀ ਕਹਿਣਾ ਚਾਹੋਗੇ ਇਸ ਪੰਜਾਬੀ ਗਾਇਕ ਦੇ ਬਾਰੇ, ਜਿਸ ਨੇ 8 ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਹੀ ਨਹੀਂ ਬਲਕਿ ਉਹਨਾਂ ਨੂੰ ਪੂਰਾ ਦਾਜ ਦਾ ਸਮਾਨ ਵੀ ਦਿੱਤਾ ਤੇ ਹਰ ਇੱਕ ਦਾ ਦਿਲ ਜਿੱਤ ਲਿਆ? ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਤੁਸੀਂ ਦੇਖ ਰਹੇ ਹੋ ਜਿੱਥੇ ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਕਰਾ ਕੇ ਉਹਨਾਂ ਨੂੰ ਦਾਜ ਦਾ ਸਮਾਨ ਵੀ ਦਿੱਤਾ ਗਿਆ। ਮਸ਼ਹੂਰ ਪੰਜਾਬੀ ਗਾਇਕ R Nait ਨੇ 8 ਲੋੜਵੰਦ ਧੀਆਂ ਦੇ ਕਰਾਏ ਵਿਆਹ, ਤੁਸੀਂ ਵੀ ਦੇਖੋ ਕਿਵੇਂ ਲੋਕ ਦੇ ਰਹੇ ਨੇ ਦਿਲੋਂ ਦੁਆਵਾਂ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਕੀ ਕਹਿਣਾ ਚਾਹੋਗੇ ਇਸ ਪੰਜਾਬੀ ਗਾਇਕ ਦੇ ਬਾਰੇ, ਜਿਸ ਨੇ 8 ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਹੀ ਨਹੀਂ ਬਲਕਿ ਉਹਨਾਂ ਨੂੰ ਪੂਰਾ ਦਾਜ ਦਾ ਸਮਾਨ ਵੀ ਦਿੱਤਾ ਤੇ ਹਰ ਇੱਕ ਦਾ ਦਿਲ ਜਿੱਤ ਲਿਆ? ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਤੁਸੀਂ ਦੇਖ ਰਹੇ ਹੋ ਜਿੱਥੇ ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਕਰਾ ਕੇ ਉਹਨਾਂ ਨੂੰ ਦਾਜ ਦਾ ਸਮਾਨ ਵੀ ਦਿੱਤਾ ਗਿਆ। ਮਸ਼ਹੂਰ ਪੰਜਾਬੀ ਗਾਇਕ R Nait ਨੇ 8 ਲੋੜਵੰਦ ਧੀਆਂ ਦੇ ਕਰਾਏ ਵਿਆਹ, ਤੁਸੀਂ ਵੀ ਦੇਖੋ ਕਿਵੇਂ ਲੋਕ ਦੇ ਰਹੇ ਨੇ ਦਿਲੋਂ ਦੁਆਵਾਂ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਕੀ ਕਹਿਣਾ ਚਾਹੋਗੇ ਇਸ ਪੰਜਾਬੀ ਗਾਇਕ ਦੇ ਬਾਰੇ, ਜਿਸ ਨੇ 8 ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਹੀ ਨਹੀਂ ਬਲਕਿ ਉਹਨਾਂ ਨੂੰ ਪੂਰਾ ਦਾਜ ਦਾ ਸਮਾਨ ਵੀ ਦਿੱਤਾ ਤੇ ਹਰ ਇੱਕ ਦਾ ਦਿਲ ਜਿੱਤ ਲਿਆ? ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਤੁਸੀਂ ਦੇਖ ਰਹੇ ਹੋ ਜਿੱਥੇ ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਕਰਾ ਕੇ ਉਹਨਾਂ ਨੂੰ ਦਾਜ ਦਾ ਸਮਾਨ ਵੀ ਦਿੱਤਾ ਗਿਆ।
ਮਸ਼ਹੂਰ ਪੰਜਾਬੀ ਗਾਇਕ R Nait ਨੇ 8 ਲੋੜਵੰਦ ਧੀਆਂ ਦੇ ਕਰਾਏ ਵਿਆਹ, ਤੁਸੀਂ ਵੀ ਦੇਖੋ ਕਿਵੇਂ ਲੋਕ ਦੇ ਰਹੇ ਨੇ ਦਿਲੋਂ ਦੁਆਵਾਂ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਕੀ ਕਹਿਣਾ ਚਾਹੋਗੇ ਇਸ ਪੰਜਾਬੀ ਗਾਇਕ ਦੇ ਬਾਰੇ, ਜਿਸ ਨੇ 8 ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਹੀ ਨਹੀਂ ਬਲਕਿ ਉਹਨਾਂ ਨੂੰ ਪੂਰਾ ਦਾਜ ਦਾ ਸਮਾਨ ਵੀ ਦਿੱਤਾ ਤੇ ਹਰ ਇੱਕ ਦਾ ਦਿਲ ਜਿੱਤ ਲਿਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਤੁਸੀਂ ਦੇਖ ਰਹੇ ਹੋ ਜਿੱਥੇ ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਕਰਾ ਕੇ ਉਹਨਾਂ ਨੂੰ ਦਾਜ ਦਾ ਸਮਾਨ ਵੀ ਦਿੱਤਾ ਗਿਆ। ਮਸ਼ਹੂਰ ਪੰਜਾਬੀ ਗਾਇਕ R Nait ਨੇ 8 ਲੋੜਵੰਦ ਧੀਆਂ ਦੇ ਕਰਾਏ ਵਿਆਹ, ਤੁਸੀਂ ਵੀ ਦੇਖੋ ਕਿਵੇਂ ਲੋਕ ਦੇ ਰਹੇ ਨੇ ਦਿਲੋਂ ਦੁਆਵਾਂ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਕੀ ਕਹਿਣਾ ਚਾਹੋਗੇ ਇਸ ਪੰਜਾਬੀ ਗਾਇਕ ਦੇ ਬਾਰੇ, ਜਿਸ ਨੇ 8 ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਹੀ ਨਹੀਂ ਬਲਕਿ ਉਹਨਾਂ ਨੂੰ ਪੂਰਾ ਦਾਜ ਦਾ ਸਮਾਨ ਵੀ ਦਿੱਤਾ ਤੇ ਹਰ ਇੱਕ ਦਾ ਦਿਲ ਜਿੱਤ ਲਿਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਤੁਸੀਂ ਦੇਖ ਰਹੇ ਹੋ ਜਿੱਥੇ ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਕਰਾ ਕੇ ਉਹਨਾਂ ਨੂੰ ਦਾਜ ਦਾ ਸਮਾਨ ਵੀ ਦਿੱਤਾ ਗਿਆ।